ਅਸੀਂ ਅੱਕ ਗਏ ਸਰਕਾਰ ਤੋਂ ਤਾਂ ਜਮਾਂ ਹੀ ਅੱਕ ਗਏ। ਸਾਨੂੰ ਤਾਂ ਇਹਨਾਂ ਨੇ ਇੰਨੇ ਹੀ ਕਰਤਾ ਨਾ ਵੀ ਘਰ ਦੇ ਵੀ ਸਾਨੂੰ ਲੜਦੇ ਆ ਵੀ ਸਰਕਾਰਾਂ ਤੋਂ ਕੀ ਲੈਣਾ, ਵੀ ਇਹ ਪ੍ਰਾਈਵੇਟ ਕੰਮ ਕੀਤੇ ਹੁੰਦੇ ਤੇ ਆਪਦੇ ਰੋਟੀ ਤਾਂ ਖਾ ਲੈਂਦੇ। ਪ੍ਰਾਈਵੇਟ ਕੁਛ ਕਰ ਨਹੀਂ ਸਕਦੇ, ਸਕੂਲਾਂ 'ਚ ਜਾ ਕੇ ਕੁਛ ਕੰਮ ਨਹੀਂ ਕਰ ਸਕਦੇ, ਤੇ ਸਾਨੂੰ ਤਾਂ ਸਰਕਾਰ ਨੇ ਜਮਾਂ ਹੀ ਮਾਰਤਾ।
ਅਸੀਂ ਤਾਂ ਜਨਾਬ ਇਹ ਸਰਕਾਰ ਨੂੰ ਪਹਿਲੀ ਵਾਰ ਬਣਾਇਆ ਤੇ ਪਛਤਾਈ ਜਾਂਦੇ ਆ ਵੀ ਕਿਉਂ ਬਣਾਇਆ ਇਹਨੂੰ। ਇਹ ਤੋਂ ਉਹ ਚੰਗੇ ਸੀ, ਮੁਲਾਜ਼ਮਾਂ ਦੀ ਗੱਲ ਸੁਣਦੇ ਸੀ, ਮੁਲਾਜ਼ਮਾਂ ਦੇ ਆਖੇ ਲੱਗਦੇ ਸੀ। ਹੁਣ ਤਾਂ ਹੀ ਅਸੀਂ ਮੁਲਾਜ਼ਮ ਮੰਗੀ ਜਾਂਦੇ ਆ, ਇਹ ਦਿੰਦੇ ਨਹੀਂ। ਉਹ ਸਮਾਂ ਸੀ ਜਦੋਂ ਮੰਗਦੇ ਨਹੀਂ, ਆਪ ਦਿੰਦੀ ਸਰਕਾਰ। ਮੁਲਾਜ਼ਮਾਂ ਦਾ ਡੀਏ ਪਤਾ ਨਹੀਂ ਕਿੰਨਾ ਰੋਕ ਲਿਆ ਇਹਨਾਂ ਨੇ, ਕਿੰਨਾ ਨਹੀਂ।
ਭਗਵੰਤ ਮਾਨ ਸਾਹਿਬ ਕਹਿੰਦੇ ਜੀ ਕੱਚਾ ਸ਼ਬਦ ਨਹੀਂ ਰਹਿਣ ਦੇਣਾ ਪੰਜਾਬ ਦੇ ਵਿੱਚ, ਤੁਸੀਂ ਹੋ ਗਏ ਪੱਕੇ ਜੀ?
ਨਹੀਂ ਜੀ, ਪੱਕੇ ਕਿੱਥੇ, ਬਾਈ ਸਾਲ ਹੋ ਗਏ ਜੀ ਮੈਨੂੰ ਮਿਡ ਡੇ ਮੀਲ 'ਚ ਧੱਕੇ ਖਾਂਦੀ ਨੂੰ। ਕੁਛ ਇੱਕ ਸੌ ਰੁਪਏ ਪਹਿਲਾਂ ਮੈਂ ਤਿੰਨ ਸੌ ਤੇ ਸੀ, ਹੁਣ ਧ- ਧਰਨੇ ਲਾ ਲਾ ਕੇ ਤੇ ਅਸੀਂ ਫੇਰ ਚੰਨੀ ਨੇ ਸਾਡਾ ਤਿੰਨ ਹਜ਼ਾਰ ਕੀਤਾ, ਹੋਰ ਕਿਸੇ ਸਰਕਾਰ ਨੇ ਨਹੀਂ ਕੀਤਾ। ਸਾਨੂੰ ਮ- ਮੀਟਿੰਗਾਂ ਦੇ ਦੇ ਕੇ, ਬੁਲਾ ਬੁਲਾ ਕੇ, ਝੂਠੇ ਵਾਅਦੇ ਕਰ ਕਰਕੇ ਸਾਡੇ ਮੂਹਰੇ ਨਹੀਂ ਆਏਗੇ।
ਕਹਿੰਦੇ ਬਦਲਾਅ ਆਇਆ ਜੀ ਪੰਜਾਬ।
ਕੋਈ ਬਦਲਾਅ ਨਹੀਂ, ਸਭ ਝੂਠੇ ਵਾਅਦੇ ਉਹਦੇ, ਸਭ ਝੂਠੇ ਵਾਅਦੇ, ਕੋਈ ਬਦਲਾਅ ਨਹੀਂ ਆਇਆ। ਜਿਹਦੇ ਬਦਲਾਅ ਆਇਆ ਸਾਡੇ ਸਾਹਮਣੇ ਆਊ, ਸਾਨੂੰ ਉਹਦੇ ਮੰਨਾਂਗੇ।
ਕਹਿੰਦੇ ਇਹ ਮੁਲਾਜ਼ਮਾਂ ਨੇ ਸਰਕਾਰ ਬਣਾਈ ਸੀ ਜਦੋਂ ਆਮ ਆਦਮੀ ਪਾਰਟੀ।
ਹਾਂ, ਬਣਾਈ ਸੀ। ਮਿਡ ਡੇ ਮੀਲ ਵਾਲੀਆਂ ਲੱਖਾਂ ਵਾਂਗੂ ਵੋਟਾਂ, ਆਸ਼ਾ ਵਰਕਰਾਂ ਨੇ ਲੱਖਾਂ ਵਾਂਗੂ ਵੋਟਾਂ। ਅਸੀਂ ਵੋਟਾਂ ਪਾ ਕੇ ਸਾਨੂੰ ਇਹ ਕਹਿਤਾ ਸੀ ਤੁਹਾਨੂੰ ਛੇ ਹਜ਼ਾਰ ਰੁਪਇਆ ਜਦੋਂ ਮੈਂ ਜਿੱਤ ਗਿਆ ਕਰੂੰਗਾ। ਕੋਈ ਸਾਡੀ ਅੱਜ ਤੱਕ ਦੋ ਰੁਪਈਏ ਨਹੀਂ ਵਧਾਏ ਉਹਨੇ, ਤੇ ਅਸੀਂ ਵੋਟਾਂ ਉਹਨੂੰ ਪਾ ਕੇ ਪਛਤਾਉਣੇ ਆ।
ਜੇ ਤਾਂ ਤਨਖਾਹ ਦੁੱਗਣੀ ਲਾਗੂ ਕਰਤੀ ਤਾਂ ਤੁਹਾਡੇ ਪੱਖ 'ਚ ਖੜਾਂਗੇ, ਨਹੀਂ ਤਾਂ ਤੁਹਾਡੀ ਵਿਰੋਧ ਕਰਾਂਗੇ, ਤੁਹਾਡੀ ਵਿਰੋਧੀ ਪਾਰਟੀ ਨਹੀਂ ਬਣਨ ਦੇਵਾਂਗੇ ਤੁਹਾਨੂੰ।
ਸਾਡੇ ਨਾਲ ਵਾਅਦਾ ਕੀਤਾ ਸੀਗਾ, ਜੋ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀਗੀਆਂ, ਇਹਨਾਂ ਨੇ ਇਹ ਗਰੰਟੀ ਦਿੱਤੀ ਸੀ ਕਿ ਆਉਣ ਸਾਰ ਅਸੀਂ ਜਿਹੜਾ ਕਿ ਆਂਗਣਵਾੜੀ ਵਰਕਰ ਤੇ ਮਿਡ ਡੇ ਮੀਲ ਵਰਕਰ ਤੇ ਤੇ ਆਸ਼ਾ ਵਰਕਰ ਤੇ ਜੋ ਇਹਨਾਂ ਨੂੰ ਭੱਤੇ ਮਿਲਦੇ ਆ, ਅਸੀਂ ਡਬਲ ਕਰਾਂਗੇ। ਜਿਹੜਾ ਕਿ ਨਾ ਸਾਡੇ ਤੇ ਕੋਈ ਡਬਲ ਜਿਹੜਾ ਸਾਨੂੰ ਇਹਨਾਂ ਨੇ ਕਿਹਾ ਸੀਗਾ ਭੱਤੇ ਸਾਡੇ ਡਬਲ ਕੀਤੇ, ਨਾ ਕੋਈ ਹਜ਼ਾਰ ਰੁਪਈਆ ਦਿੱਤਾ ਔਰਤਾਂ ਨੂੰ। ਇਹ ਸਰਕਾਰ ਦੇ ਹੁੰਦਿਆਂ ਅਸੀਂ ਅੱਠ ਨੌ ਧਰਨੇ ਲਾ ਚੁੱਕੇ ਆ, ਇੱਕ ਵੀ ਸਾਡੇ ਨਾਲ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਨਹੀਂ ਕੀਤੀ, ਜਿਹੜਾ ਕਿ ਕਹਿੰਦਾ ਸੀਗਾ ਮੈਂ ਆਮ ਲੋਕਾਂ ਦਾ ਜਿਹੜਾ ਮੁੱਖ ਮੰਤਰੀ ਆ। ਇਹ ਭਗੌੜੇ ਆ, ਸਾਨੂੰ ਮੀਟਿੰਗਾਂ ਦੇ ਦਿੰਦੇ ਆ, ਇਹਨਾਂ ਦਾ ਪ੍ਰਸ਼ਾਸਨ ਕਿਤੇ ਹੁੰਦਾ, ਇਹਨਾਂ ਦੇ ਮੰਤਰੀ ਕਿਤੇ ਹੁੰਦੇ ਆ। ਅਸੀਂ ਮੀਟਿੰਗਾਂ ਕਰਨ ਵਾਸਤੇ ਚਲੇ ਜਾਂਦੇ, ਉੱਥੇ ਕੋਈ ਮੀਟਿੰਗ ਦਾ ਅਰੇਂਜ ਨਹੀਂ ਹੁੰਦਾਗਾ। ਜੋ ਸਾਨੂੰ ਪਿਛਲੀਆਂ ਸਰਕਾਰਾਂ ਦੇ ਗਈਆਂ, ਉਸ ਤੋਂ ਵੀ ਸਗੋਂ ਦੀ ਸਾਡਾ ਆਉਣ ਸਾਰ ਇਹਨਾਂ ਨੇ ਕੋਈ ਭੱਤਾ ਕੱਟਿਆ ਹੀ ਆ, ਪੰਦਰਾਂ ਸੌ ਰੁਪਈਆ ਕੱਟ ਹੀ ਦਿੱਤਾ ਸੀਗਾ ਤੇ ਸਾਡਾ ਵਾਧਾ ਕੋਈ ਨਹੀਂ ਹੋਇਆਗਾ। ਜਿਵੇਂ ਪਿਛਲੀਆਂ ਸਰਕਾਰਾਂ ਨੇ ਸਰਕਾਰੀ ਅਦਾਰੇ ਵੇਚੇ ਸੀਗੇ, ਕੋਈ ਹਸਪੀਟਲ ਪ੍ਰਾਈਵੇਟ ਕੀਤੇ ਸੀਗੇ, ਉਸੇ ਤਰਜ਼ ਤੇ ਹੀ ਇਹ ਚੱਲ ਰਿਹਾ। ਕੋਈ ਵੀ ਜਿਹੜੀ ਸਰਕਾਰੀ ਪੋਸਟ ਨਹੀਂ, ਜਿਹੜੇ ਵੀ ਸਾਰੇ ਅਦਾਰੇ ਇੱਕ ਇੱਕ ਕਰਕੇ ਵੇਚੇ ਵੇਚੇ ਜਾ ਰਹੇ ਆ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਆ ਵਿਕਾਸ। ਅੱਜ ਅਸੀਂ ਖੜੇ ਆ ਫਰੀਦਕੋਟ ਦੀ ਧਰਤੀ ਦੇ ਉੱਤੇ, ਜਿੱਥੇ ਵੱਖ-ਵੱਖ ਮੁਲਾਜ਼ਮਾਂ ਵੱਲੋਂ ਆਪਣੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਸਰਕਾਰ ਨੂੰ ਲੈ ਕੇ, ਆਪਣੀਆਂ ਮੰਗਾਂ ਲੈ ਕੇ, ਅਤੇ ਉਹਨਾਂ ਨੂੰ ਗੱਲਬਾਤ ਕਰ ਲੈਂਦੇ ਆ। ਹਾਂਜੀ, ਕੀ ਹੈ ਜੀ ਮੁੱਖ ਮੰਗਾਂ ਤੁਹਾਡੀਆਂ?
ਹਾਂਜੀ, ਮੇਰਾ ਨਾਮ Sarabjit Kaur Machaki, democratic ASHA worker facilitator ਤੇ ਡੈਮੋਕ੍ਰੈਟਿਕ ਮੁੱਖ ਮੁੱਖ ਜਿਹੜੀਆਂ ਸਾਡੀਆਂ ਵੱਖ-ਵੱਖ ਜਥੇਬੰਦੀਆਂ ਦੀ ਜ਼ਿਲ੍ਹਾ ਪ੍ਰਧਾਨ।
ਜੀ। ਹੂੰ
ਸਾਡੀਆਂ ਇਹੀ ਮੰਗਾਂ ਹੈਗੀਆਂ ਵੀ ਸਾਨੂੰ ਘੱਟੋ ਘੱਟ ਮਿਨੀਮਮ ਵੇਜ ਸਾਡੇ ਤੇ ਲਾਗੂ ਕੀਤਾ ਜਾਵੇ, ਚਾਹੇ ਸਾਡੇ ਮਿਡ ਡੇ ਮੀਲ ਮਿਡ ਡੇ ਮੀਲ ਵਾਲੇ ਵਰਕਰ ਆ ਤਿੰਨ ਹਜ਼ਾਰ ਤੇ ਕੰਮ ਕਰਦੇ ਆ, ਤਿੰਨ ਹਜ਼ਾਰ ਦੇ ਨਾਲ ਗੁਜ਼ਾਰਾ ਕਿੱਥੋਂ ਚੱਲੂਗਾ?
ਹੂੰ ਜੀ। ਹੂੰ
ਇਸ ਕਰਕੇ ਸਾਡੀ ਇਹ ਮੰਗ ਆ ਵੀ ਘੱਟੋ ਘੱਟ ਮਿਨੀਮਮ ਵੇਜ ਜਿਹੜਾ ਮਿਡ ਡੇ ਮੀਲ ਵਰਕਰ ਤੇ ਤੇ ਆਸ਼ਾ ਵਰਕਰ ਵੀ ਬਹੁਤ ਨਿਗੂਣੇ ਜਿਹੇ ਭੱਤਿਆਂ ਤੇ ਕਮਿਸ਼ਨ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਘੱਟੋ ਘੱਟ ਮਿਨੀਮਮ ਵੇਜ ਦੇ ਦਾਇਰੇ ਵਿੱਚ ਲਿਆਂਦਾ ਜਾਵੇ। ਤੇ ਆਸ਼ਾ ਫੈਸਿਲਿਟੇਟਰ ਆ ਜਿਹੜੇ ਉਹ ਵੀਹ ਹਜ਼ਾਰ ਦੀ ਆਬਾਦੀ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਵੀ ਸਿਰਫ ਪੰਜ ਸੱਤ ਹਜ਼ਾਰ ਤੇ ਜਿਹੜਾ ਕੰਮ ਕਰਵਾਇਆ ਜਾ ਰਿਹਾ।
ਹੂੰ
ਇਸ ਕਰਕੇ ਅਸੀਂ ਇਹੀ ਸਰਕਾਰ ਤੋਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਤੇ ਘੱਟੋ ਘੱਟ ਮਿਨੀਮਮ ਵੇਜ ਜਿਹੜਾ ਉਹ ਲਾਗੂ ਕੀਤਾ ਜਾਵੇ।
ਹੂੰ
ਤੇ ਬਾਕੀ ਅਸੀਂ ਨਿਖੇਧੀ ਕਰਦੇ ਹਾਂ ਜਿਹੜੇ ਕਿ ਚਾਰ ਕੋਡ ਲੈ ਕੇ ਆਉਂਦੇ ਆ, ਜਿਹੜੇ ਉਹ ਕਿਸਾਨਾਂ ਦੇ ਆਪਣੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ, ਲੇਬਰ ਕੋਡ ਜਿਹੜੇ ਉਹ ਆਪਣਾ ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਨਹੀਂ, ਇਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ।
ਲੇਬਰ ਕੋਡ ਦੇ। ਹੂੰ ਹੂੰ ਪਰ ਪੰਜਾਬ ਸਰਕਾਰ ਕਹਿੰਦੀ ਹੈ ਜੀ ਪੰਜਾਬ ਦੇ ਵਿੱਚ ਬਦਲਾਅ ਆ ਗਿਆ ਹੈ, ਬਦਲਾਅ ਵਾਲੀ ਸਰਕਾਰ ਆ ਗਈ ਹੈ। ਲੱਗਦਾ ਨਹੀਂ ਬਦਲਾਅ ਆ- ਬਦਲਾਅ ਆ ਗਿਆ ਜੀ ਪੰਜਾਬ 'ਚ?
ਨਹੀਂ ਜੀ, ਸਿਰਫ ਇਹਨਾਂ ਦੇ ਪੱਗਾਂ ਦੇ ਰੰਗ ਹੀ ਬਦਲੇ ਆ, ਉਹੀ ਨੀਤੀਆਂ, ਉਹੀ ਜਿਹੜੇ ਇਹ ਕਹਿੰਦੇ ਸੀ ਅਸੀਂ ਪੱਕੀ ਭਰਤੀ ਕਰਾਂਗੇ, ਕੋਈ ਸਾਨੂੰ ਪੱਕੀ ਭਰਤੀ ਕੋਈ ਨਜ਼ਰ ਨਹੀਂ ਆਈ।
ਹੂੰ ਹੂੰ
ਪੱਕੀ ਭਰਤੀ ਜਿਹੜੇ ਪੁਰਾਣੇ ਜਿਹੜੇ ਸਾਡੇ ਮੁਲਾਜ਼ਮ ਸੀਗੇ ਉਹਨਾਂ ਨੂੰ ਚੱਕ ਕੇ ਜਿਹੜਾ ਕਿ ਥੋੜ੍ਹੀ ਜਿਹੀ ਤਨਖਾਹ ਵਧਾ ਕੇ ਉਹਨਾਂ ਨੂੰ ਇਹ ਪੱਕੇ ਦੱਸ ਰਹੇ ਆ।
ਹੂੰ
ਕੋਈ ਵੀ ਜਿਹੜੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਜੋ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀਗੀਆਂ, ਇਹਨਾਂ ਨੇ ਇਹ ਗਰੰਟੀ ਦਿੱਤੀ ਸੀ ਕਿ ਆਉਣ ਸਾਰ ਅਸੀਂ ਜਿਹੜਾ ਕਿ ਆਂਗਣਵਾੜੀ ਵਰਕਰ ਤੇ ਮਿਡ ਡੇ ਮੀਲ ਵਰਕਰ ਤੇ ਤੇ ਆਸ਼ਾ ਵਰਕਰ ਤੇ ਜੋ ਇਹਨਾਂ ਨੂੰ ਭੱਤੇ ਮਿਲਦੇ ਆ ਅਸੀਂ ਡਬਲ ਕਰਾਂਗੇ। ਇਸ ਤੋਂ ਇਲਾਵਾ ਅਸੀਂ ਔਰਤਾਂ ਨੂੰ ਸਨਮਾਨ ਭੱਤਾ ਇੱਕ ਹਜ਼ਾਰ ਰੁਪਇਆ ਦੇਵਾਂਗੇ। ਸਾਡੀ ਤਾਂ ਇਹਨਾਂ ਨੇ ਕੀ ਸੁਣ ਲਈ ਸੀ, ਆਮ ਜਿਹੜੇ ਲੋਕਾਂ ਨੂੰ ਭਰਮਾ ਕੇ ਔਰਤਾਂ ਨੂੰ ਇਹ ਸੱਤਾ ਦੇ ਵਿੱਚ ਆਈ ਹੈ ਸਰਕਾਰ, ਤੇ ਹਾਲੇ ਤੱਕ ਜਿਹੜਾ ਕਿ ਨਾ ਸਾਡੇ ਤੇ ਕੋਈ ਡਬਲ ਜਿਹੜਾ ਸਾਨੂੰ ਇਹਨਾਂ ਨੇ ਕਿਹਾ ਸੀਗਾ ਭੱਤੇ ਸਾਡੇ ਡਬਲ ਕੀਤੇ, ਨਾ ਕੋਈ ਹਜ਼ਾਰ ਰੁਪਇਆ ਦਿੱਤਾ ਔਰਤਾਂ ਨੂੰ। ਇਸ ਕਰਕੇ ਸਾਰੇ ਵਰਗ ਨਪੀੜੇ ਹੀ ਆ।
ਜੀ।
ਇਹ ਕਹਿਣ ਨੂੰ ਬਦਲਾਅ ਸੀਗਾ, ਪਰ ਜਦੋਂ ਅਸੀਂ ਇਹਦੇ ਨਾਲ ਇਸ ਸਰਕਾਰ ਦੇ ਨਾਲ ਵਿਚਰੇ ਧਰਨਿਆਂ 'ਚੋਂ, ਖੁਦ ਇਹ ਜਿਹੜੀ ਸਰਕਾਰ ਹੈ ਸੱਤਾ ਦੇ ਵਿੱਚ ਆਈ ਸੀਗੀ, ਕਹਿੰਦੇ ਸੀ ਕਿ ਅਸੀਂ ਕਿਸੇ ਨੂੰ ਧਰਨੇ ਨਹੀਂ ਲਾਉਣ ਦੇਵਾਂਗੇ, ਅਸੀਂ ਆਮ ਲੋਕਾਂ ਦੇ ਵਿੱਚੋਂ ਚੱਲਾਂਗੇ, ਆਮ ਲੋਕਾਂ ਦੀ ਸੁਣਵਾਈ ਹੋਊਗੀ।
ਹੂੰ
ਇਹ ਬਿਲਕੁਲ ਜਿਹੜਾ ਇਹਨਾਂ ਨੇ ਝੂਠ ਸਾਬਤ ਕਰਤਾ, ਕੋਈ ਆਮ ਲੋਕਾਂ ਦੀ ਗੱਲ ਸੁਣਦੇ ਨਹੀਂ। ਅੱਜ ਵੀ ਅਸੀਂ ਘੱਟੋ ਘੱਟ ਇਹ ਸਰਕਾਰ ਦੇ ਹੁੰਦਿਆਂ ਅਸੀਂ ਅੱਠ ਨੌ ਧਰਨੇ ਲਾ ਚੁੱਕੇ ਹਾਂ, ਇੱਕ ਵੀ ਸਾਡੇ ਨਾਲ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਨਹੀਂ ਕੀਤੀ, ਜਿਹੜਾ ਕਿ ਕਹਿੰਦਾ ਸੀਗਾ ਮੈਂ ਆਮ ਲੋਕਾਂ ਦਾ ਜਿਹੜਾ ਮੁੱਖ ਮੰਤਰੀ ਹਾਂ। ਅੱਜ ਤੱਕ ਸਾਡੇ ਨਾਲ ਇਹ ਪਹਿਲੀ ਵਾਰੀ ਹੋਇਆ। ਹੋਰ ਦੂਜੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਸਾਨੂੰ ਮੀਟਿੰਗ ਦੇ ਕੇ ਮੀਟਿੰਗ ਤਾਂ ਕਰ ਲੈਂਦੇ ਸੀਗੇ, ਪਰ ਇਹ ਭਗੌੜੇ ਆ, ਸਾਨੂੰ ਮੀਟਿੰਗਾਂ ਦੇ ਦਿੰਦੇ ਆ, ਇਹਨਾਂ ਦਾ ਪ੍ਰਸ਼ਾਸਨ ਕਿਤੇ ਹੁੰਦਾ, ਇਹਨਾਂ ਦੇ ਮੰਤਰੀ ਕਿਤੇ ਹੁੰਦੇ ਆ, ਅਸੀਂ ਮੀਟਿੰਗਾਂ ਕਰਨ ਵਾਸਤੇ ਚਲੇ ਜਾਂਦੇ, ਉੱਥੇ ਕੋਈ ਮੀਟਿੰਗ ਦਾ ਅਰੇਂਜ ਨਹੀਂ ਹੁੰਦਾਗਾ। ਇਹ ਜਿਹੜੀ ਸਰਕਾਰ ਆ ਬਿਲਕੁਲ ਫੇਲ ਆ। ਤੇ ਮੰਤਰੀ ਸਾਹਿਬ ਨੂੰ ਅਸੀਂ, ਮੁੱਖ ਮੰਤਰੀ ਸਾਹਿਬ ਨੂੰ ਇਹ ਅਪੀਲ ਕਰਦੇ ਆ ਕਿ ਤੁਸੀਂ ਕਹਿੰਦੇ ਸੀ ਆਮ ਲੋਕਾਂ ਦੀ ਅਸੀਂ ਸੁਣਵਾਈ ਕਰਾਂਗੇ, ਹੁਣ ਤਾਂ ਤੁਹਾਡਾ ਜਿਹੜਾ ਕਿ ਥੋੜਾ ਸਮਾਂ ਰਹਿ ਗਿਆ, ਹੁਣ ਤਾਂ ਸਾਨੂੰ ਕੋਈ ਸਾਡੇ ਨਾਲ ਟੇਬਲ ਟਾਕ ਕਰੇ, ਸਾਡੇ ਨਾਲ ਕੋਈ ਮੀਟਿੰਗ ਕਰੇ, ਸਾਡੇ ਜਿਹੜੇ ਮਸਲੇ ਉਹ ਹੱਲ ਕਰੇ।
ਪਰ ਉਹ ਕਹਿੰਦੇ ਹਰਾ ਪੈਨ ਆ ਜਿਹੜਾ ਉਹ ਕਾਮਿਆਂ ਦੇ ਲਈ ਜਾਂ ਮਜ਼ਦੂਰਾਂ ਦੇ ਲਈ ਚੱਲੂਗਾ, ਚੱਲਦਾ ਹੀ ਹੁਣ ਹਰਾ ਪੈਨ?
ਨਹੀਂ ਜੀ, ਬਿਲਕੁਲ ਨਹੀਂ ਚੱਲਦਾਗਾ, ਕੋਈ ਮਜ਼ਦੂਰਾਂ ਦੇ ਨਹੀਂ ਚੱਲਦਾਗਾ।
ਹੂੰ
ਸਗੋਂ ਦੀ ਜਿਹੜਾ ਹੈਗਾ ਕਿ ਇੱਥੇ ਜਿਹੜਾ ਪਹਿਲਾਂ ਕੋਈ ਸਿਸਟਮ ਮਾੜਾ ਮੋਟਾ ਸੀਗਾ ਉਹ ਵੀ ਖਰਾਬ ਹੋਇਆ, ਕਿਸੇ ਦੀ ਸੁਣਵਾਈ ਨਹੀਂ। ਤੁਹਾਨੂੰ ਕਹਿ ਹੀ ਚੁੱਕੀ ਹਾਂ ਵੀ ਅੱਗੇ ਸਾਡੇ ਨਾਲ ਕੋਈ ਜਿਹੜੀਆਂ ਦੂਜੀਆਂ ਸਰਕਾਰਾਂ ਸੀ ਉਹ ਸਾਡੇ ਨਾਲ ਬਹਿ ਕੇ ਗੱਲ ਤਾਂ ਕਰਦੇ ਸੀਗੇ, ਇਹ ਬਿਲਕੁਲ ਸਾਡੇ ਨਾਲ ਇਹਨਾਂ ਨੇ ਇੱਕ ਵੀ ਮੀਟਿੰਗ ਨਹੀਂ ਕੀਤੀ, ਸਾਡੇ ਨਾਲ ਕੋਈ ਇਹਨਾਂ ਨੇ ਗੱਲ ਟੇਬਲ ਟਾਕ ਨਹੀਂ ਕੀਤੀ, ਕੋਈ ਵੀ ਸਾਡਾ ਇਹਨਾਂ ਨੇ ਮਸਲਾ ਹੱਲ ਨਹੀਂ ਕੀਤਾ। ਸਾਡੇ ਸਾਰੇ ਮਸਲੇ ਆਉਂਦੇ ਤਿਉਂ ਹੀ ਆ, ਜੋ ਸਾਨੂੰ ਪਿਛਲੀਆਂ ਸਰਕਾਰਾਂ ਦੇ ਗਈਆਂ ਉਸ ਤੋਂ ਵੀ ਸਗੋਂ ਦੀ ਸਾਡਾ ਆਉਣ ਸਾਰ ਇਹਨਾਂ ਨੇ ਕੋਈ ਭੱਤਾ ਕੱਟਿਆ ਹੀ ਆ, ਪੰਦਰਾਂ ਸੌ ਰੁਪਈਆ ਕੱਟ ਹੀ ਦਿੱਤਾ ਸੀਗਾ ਤੇ ਸਾਡਾ ਵਾਧਾ ਕੋਈ ਨਹੀਂ ਹੋਇਆਗਾ। ਤਕਰੀਬਨ ਅਸੀਂ ਨਹੀਂ, ਸਾਰੇ ਜਿਹੜਾ ਵਰਗ ਆ ਕਿਸੇ ਦੀ ਵੀ, ਜਿਵੇਂ ਹੁਣ ਮਜ਼ਦੂਰਾਂ ਨੂੰ ਜਾਂ ਜਿਹੜੀ ਕੋਈ ਕਣਕ ਮਿਲਦੀ ਸੀ, ਮਜ਼ਦੂਰ ਮਜ਼ਦੂਰਾਂ ਨੂੰ ਨਰੇਗਾ ਦੇ ਵਿੱਚ ਕੰਮ ਮਿਲਦਾ ਸੀਗਾ, ਉਹਨਾਂ ਸਾਰਿਆਂ ਤੇ ਵੀ ਤਲਵਾਰ ਜਿਹੜੀ ਲਟਕ ਰਹੀ ਆ, ਸਾਰਿਆਂ ਤੇ ਕੁਹਾੜਾ ਚੱਲਿਆ। ਤਕਰੀਬਨ ਨਰੇਗਾ ਦਾ ਕੰਮ ਤਾਂ ਜਿਹੜਾ ਬਿਲਕੁਲ ਬੰਦ ਹੀ ਹੋ ਗਿਆ। ਇਸੇ ਤਰ੍ਹਾਂ ਜਿਹੜੀਆਂ ਸਕੀਮਾਂ ਉਹ ਇੱਕ ਬਾਏ ਇੱਕ ਕਰਕੇ ਉਹ ਬੰਦ ਕਰ ਰਹੇ ਆ। ਜਿਵੇਂ ਪਿਛਲੀਆਂ ਸਰਕਾਰਾਂ ਨੇ ਸਰਕਾਰੀ ਅਦਾਰੇ ਵੇਚੇ ਸੀਗੇ, ਕੋਈ ਹਸਪੀਟਲ ਪ੍ਰਾਈਵੇਟ ਕੀਤੇ ਸੀਗੇ, ਉਸੇ ਤਰਜ਼ ਤੇ ਹੀ ਇਹ ਚੱਲ ਰਿਹਾ। ਕੋਈ ਵੀ ਜਿਹੜੀ ਸਰਕਾਰੀ ਪੋਸਟ ਨਹੀਂ, ਜਿਹੜੇ ਵੀ ਸਾਰੇ ਅਦਾਰੇ ਇੱਕ ਇੱਕ ਕਰਕੇ ਵੇਚੇ ਵੇਚੇ ਜਾ ਰਹੇ ਆ, ਸਰਕਾਰੀ ਸੰਸਥਾਵਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ। ਹੁਣ ਕਿ ਇੱਕ ਇੱਥੋਂ ਤੱਕ ਆ ਕਿ ਜਿਹੜੇ ਸਿਵਲ ਹਸਪੀਟਲ ਆ ਉਹ ਵੀ ਪ੍ਰਾਈਵੇਟ ਕਰਨ ਦੀ ਜਿਹੜੀ ਗੱਲ ਤੁਰੀ, ਅਸੀਂ ਇਹ ਸਖਤ ਸ਼ਬਦਾਂ ਦੇ ਵਿੱਚ ਸਰਕਾਰ ਦੀ ਨਿਖੇਧੀ ਕਰਦੇ ਹਾਂ। ਜਿਹੜੀਆਂ ਗੱਲਾਂ ਨੂੰ ਲੈ ਕੇ ਜਿਹੜੇ ਲੋਕਾਂ ਦੇ ਵਿੱਚ ਪ੍ਰਚਾਰ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ, ਬਿਲਕੁਲ ਇਹ ਪੁਰਾਣੀਆਂ ਇਹ ਜਿਹੜੀ ਬੀਜੇਪੀ ਦੀ ਬੀ ਟੀਮ ਹੀ ਸਾਬਤ ਹੋਈ।
ਜੀ। ਪਰ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਕੱਚਾ ਸ਼ਬਦ ਨਹੀਂ ਰਹਿਣ ਦੇਣਾ ਪੰਜਾਬ ਦੇ ਵਿੱਚ, ਤੁਸੀਂ ਹੋ ਗਏ ਪੱਕੇ ਜੀ?
ਨਹੀਂ ਜੀ, ਪੱਕੇ ਕਿੱਥੋਂ, ਬਾਈ ਸਾਲ ਹੋ ਗਏ ਜੀ ਮੈਨੂੰ ਮਿਡ ਡੇ ਮੀਲ 'ਚ ਧੱਕੇ ਖਾਂਦੀ ਨੂੰ। ਕੁਛ ਇੱਕ ਸੌ ਰੁਪਈਆ ਪਹਿਲਾਂ ਮੈਂ ਤਿੰਨ ਸੌ ਤੇ ਸੀ, ਹੁਣ ਧ- ਧਰਨੇ ਲਾ ਲਾ ਕੇ ਤੇ ਅਸੀਂ ਫੇਰ ਚੰਨੀ ਨੇ ਸਾਡਾ ਤਿੰਨ ਹਜ਼ਾਰ ਕੀਤਾ, ਹੋਰ ਕਿਸੇ ਸਰਕਾਰ ਨੇ ਨਹੀਂ ਕੀਤਾ।
ਹੂੰ ਹੂੰ
ਜਾਂਦੇ ਜਾਂਦੇ ਨੇ ਤਿੰਨ ਹਜ਼ਾਰ ਕੀਤਾ, ਉਸ ਤੋਂ ਬਾਅਦ ਸਾਨੂੰ ਪੰਜੀ ਨਹੀਂ ਵਧਾਈ ਗਈ, ਇੱਕ ਪੰਜੀ ਵੀ।
ਹੂੰ
ਸਾਨੂੰ ਮ- ਮੀਟਿੰਗਾਂ ਦੇ ਦੇ ਕੇ, ਬੁਲਾ ਬੁਲਾ ਕੇ, ਝੂਠੇ ਵਾਅਦੇ ਕਰ ਕਰਕੇ ਸਾਡੇ ਮੂਹਰੇ ਨਹੀਂ ਆਏਗੇ।
ਹੂੰ ਹੂੰ
ਝੂਠ ਮਾਰ ਕੇ ਸਾਨੂੰ ਕਹਿ ਕੇ ਤਾਂ ਅਸੀਂ ਕਿਰਾਇਆ ਲਾ ਕੇ ਉੱਥੇ ਜਾਂਦੇ ਹੰਬ ਹੰਬਾ ਕੇ, ਭੈਣਾਂ ਤੱਕ ਥੱਕੀ ਦੀਆਂ, ਸਾਡੇ ਪੱਲੇ ਕੱਖ ਨਹੀਂ ਪਾਉਂਦੇਗੇ ਉਹ।
ਹੂੰ
ਤੇ ਅਸੀਂ ਅੱਕ ਗਏ ਸਰਕਾਰ ਤੋਂ, ਤਾਂ ਜਮਾਂ ਹੀ ਅੱਕ ਗਏ।
ਹੂੰ
ਸਾਨੂੰ ਤਾਂ ਇਹਨਾਂ ਨੇ ਇੰਨੀ ਹੀ ਕਰਤਾ ਨਾ ਵੀ ਘਰ ਦੇ ਵੀ ਸਾਨੂੰ ਲੜਦੇ ਆ ਵੀ ਸਰਕਾਰਾਂ ਤੋਂ ਕੀ ਲੈਣਾ, ਵੀ ਇਹ ਪ੍ਰਾਈਵੇਟ ਕੰਮ ਕੀਤੇ ਹੁੰਦੇ ਤੇ ਆਪਦੇ ਰੋਟੀ ਤਾਂ ਖਾ ਲੈਂਦੇ, ਪ੍ਰਾਈਵੇਟ ਕੁਛ ਕਰ ਨਹੀਂ ਸਕਦੇ, ਸਕੂਲਾਂ 'ਚ ਜਾ ਕੇ ਕੁਛ ਕੰਮ ਨਹੀਂ ਕਰ ਸਕਦੇ, ਤੇ ਸਾਨੂੰ ਤਾਂ ਸਰਕਾਰ ਨੇ ਜਮਾਂ ਹੀ ਮਾਰਤਾ।
ਜੀ। ਹੂੰ ਹੂੰ ਕਹਿੰਦੇ ਬਦਲਾਅ ਆਇਆ ਜੀ ਪੰਜਾਬ।
ਕੋਈ ਬਦਲਾਅ ਨਹੀਂ, ਸਭ ਝੂਠੇ ਵਾਅਦੇ ਉਹਦੇ, ਸਭ ਝੂਠੇ ਵਾਅਦੇ, ਕੋਈ ਬਦਲਾਅ ਨਹੀਂ ਆਇਆ।
ਹੂੰ
ਜਿਹਦੇ ਬਦਲਾਅ ਆਇਆ ਸਾਡੇ ਸਾਹਮਣੇ ਆਊ, ਸਾਨੂੰ ਉਹਦੇ ਮੰਨਾਂਗੇ ਅਸੀਂ।
ਜੀ।
ਫੇਕਾਂ ਪਾਈ ਜਾਂਦੇ ਮੋਬਾਈਲਾਂ ਤੇ, ਸਾਡੇ ਸੱਚ ਨਹੀਂ ਅਸੀਂ ਮੰਨਦੇ।
ਹੂੰ ਹੁਣ
ਜਿੰਨਾ ਚਿਰ ਸਾਡਾ ਕੁਛ ਬਣਦਾ ਨਹੀਂ, ਸੁਣਦੇ ਨਹੀਂ ਸਾਡੇ, ਤਨਖਾਹ 'ਚ ਵਾਧੇ ਨਹੀਂ ਕਰਦੇ ਜਾਂ ਪੱਕੇ ਨਹੀਂ ਕਰਦੇ, ਅਸੀਂ ਕੋਈ ਸੱਚ ਨਹੀਂ ਮੰਨਣਾ ਉਹਦਾ।
ਪਰ ਇਹ ਗੱਲ ਹੈ ਜੀ, ਕਹਿੰਦੇ ਇਹ ਮੁਲਾਜ਼ਮਾਂ ਨੇ ਸਰਕਾਰ ਬਣਾਈ ਸੀ ਜਦੋਂ ਆਮ ਆਦਮੀ ਪਾਰਟੀ।
ਹਾਂ, ਬਣਾਈ ਸੀ, ਮੈਡੇ ਮੀਆਂ ਵਾਲੀਆਂ ਲੱਖਾਂ ਵਾਂਗੂ ਵੋਟਾਂ, ਆਸ਼ਾ ਵਰਕਰਾਂ ਨੇ ਲੱਖਾਂ ਵਾਂਗੂ ਵੋਟਾਂ।
ਹੂੰ
ਅਸੀਂ ਵੋਟਾਂ ਪਾ ਕੇ ਸਾਨੂੰ ਇਹ ਕਹਿਤਾ ਸੀ ਤੁਹਾਨੂੰ ਛੇ ਹਜ਼ਾਰ ਰੁਪਿਆ ਜਦੋਂ ਮੈਂ ਜਿੱਤ ਗਿਆ ਕਰੂੰਗਾ।
ਜੀ।
ਕੋਈ ਸਾਡੀ ਅੱਜ ਤੱਕ ਦੋ ਰੁਪਈਏ ਨਹੀਂ ਵਧਾਏ ਉਹਨੇ, ਤੇ ਅਸੀਂ ਵੋਟਾਂ ਉਹਨੂੰ ਪਾ ਕੇ ਪਛਤਾਉਣੇ ਆ।
ਹੂੰ ਹੂੰ
ਅਸੀਂ ਤਾਂ ਪਛਤਾਉਣੇ ਆ ਉਹਨੂੰ ਵੋਟਾਂ ਪਾ ਕੇ ਵੀ ਇਹ ਸਰਕਾਰ ਨੂੰ ਨਹੀਂ ਸੀ ਜਿਤਾਉਣਾ, ਤੇ ਜਿਹਨੇ ਸਾਨੂੰ ਖੱਜਲ ਖਰਾਬ ਕੀਤਾ ਹੈ।
ਜੀ। ਹੂੰ
ਇਹਨੂੰ ਧਰਨੇ ਕਹਿੰਦਾ ਸੀ ਮੈਂ ਜਦੋਂ ਜਿੱਤ ਗਿਆ ਧਰਨਾ ਨਹੀਂ ਲੱਗਣ ਦੇਊਂਗਾ, ਨਾ ਮੈਂ ਧਰਨਾ ਲੱਗਣ ਦੇਊਂਗਾ, ਨਾ ਤੁਹਾਨੂੰ ਮੀਟਿੰਗ ਕਰਨ ਦੇਊਂਗਾ, ਤੇ ਮੈਂ ਵੀ ਤੁਹਾਡਾ ਹੱਲ ਕਰੂੰਗਾ।
ਹੂੰ
ਅਸੀਂ ਇੰਨੇ ਧਰਨੇ ਲਾ ਚੁੱਕੇ ਆ, ਸਾਡਾ ਕੋਈ ਹੱਲ ਨਹੀਂ ਕੀਤਾ।
ਜੀ।
ਅਸੀਂ ਕੋਈ ਬਦਲਾਅ ਨਹੀਂ ਆਇਆ ਬਈ ਝੂਠੇ ਝੂਠ ਤੂਫਾਨ ਮਾਰੀ ਜਾਵੇ, ਲੱਖ ਮਾਰੀ ਜਾਵੇ ਸਾਡੇ ਮੂਹਰੇ, ਜਿੰਨੇ ਚਿਰ ਚਾਨਣ ਨਹੀਂ ਆਉਂਦਾ ਅਸੀਂ ਓਨਾ ਚਿਰ ਸੱਚ ਨਹੀਂ ਮੰਨਦੇ।
ਹੂੰ
ਬਦਲਾਅ ਜੀ ਇਹਨਾਂ ਦੀਆਂ ਪ੍ਰਾਪਰਟੀਆਂ ਦੇ ਵਿੱਚ ਬਦਲਾਅ ਆਇਆ। ਆਪਣੀਆਂ ਜਿਹੜੀਆਂ ਸਰਕਾਰ ਸਾਨੂੰ ਲੁੱਟ-ਲੁੱਟ ਕੇ ਗਰੀਬਾਂ ਨੂੰ ਆਪਣੀਆਂ ਪ੍ਰਾਪਰਟੀਆਂ ਦੇ ਵਿੱਚ ਇਹਨਾਂ ਨੇ ਵਾਧਾ ਕਰ ਲਿਆ, ਉਹ ਜ਼ਰੂਰ ਬਦਲਾਅ ਆਇਆ, ਹੋਰ ਕੋਈ ਬਦਲਾਅ ਨਹੀਂ।
ਹਾਂਜੀ। ਪਰ ਇਹ ਕਹਿੰਦੇ ਸੀ ਧਰਨਾ ਨਹੀਂ ਲੱਗਣ ਦੇਣਾ, ਧਰਨਾ ਨਹੀਂ ਲੱਗਣ ਦੇ।
ਹਾਂਜੀ, ਕਹਿੰਦੇ ਧਰਨਾ ਨਹੀਂ ਲੱਗਣ ਦੇਣਾ, ਤੇ ਅਸੀਂ ਕੋਈ ਘੱਟ ਤੋਂ ਘੱਟ ਪੰਜਾਹ ਸੱਠ ਧਰਨੇ ਲਾ ਚੁੱਕੇ ਆ।
ਹਾਂਜੀ। ਹੂੰ
ਅਸੀਂ ਲੰਬੀ ਵੀ ਜਾਏ ਆਏ ਆ, ਉੱਥੇ ਧੂਰੀ ਵੀ ਜਾਏ ਆਏ, ਉਹਦੇ ਪਿੰਡ ਵੀ, ਪਰ ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਹੋਈ।
ਹੂੰ ਕਹਿੰਦੇ
ਅਸੀਂ ਦਿੱਲੀ ਵੀ ਜਾਏ ਆਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕਹਿੰਦੇ ਜੀ ਸਾਡੀ ਸਰਕਾਰ ਬਣਾਓ, ਨਾ ਧਰਨੇ ਲੱਗਣਗੇ ਨਾ ਚੁੰਨੀਆਂ ਰੁਲਣਗੀਆਂ। ਇਹ ਸ਼ਬਦ ਸੀ ਭਗਵੰਤ ਸਿੰਘ ਮਾਨ ਦੇ, ਪਰ ਹੁਣ ਧਰਨੇ ਵੀ ਲੱਗ ਰਹੇ ਨੇ ਜੀ।
ਅਸੀਂ ਤਾਂ ਜਨਾਬ ਇਹ ਸਰਕਾਰ ਨੂੰ ਪਹਿਲੀ ਵਾਰ ਬਣਾਇਆ ਤੇ ਪਛਤਾਈ ਜਾਂਦੇ ਆ ਵੀ ਕਿਉਂ ਬਣਾਇਆ ਇਹਨੂੰ।
ਹੂੰ ਹੂੰ
ਇਹ ਤੋਂ ਉਹ ਚੰਗੇ ਸੀ, ਮੁਲਾਜ਼ਮਾਂ ਦੀ ਗੱਲ ਸੁਣਦੇ ਸੀ, ਮੁਲਾਜ਼ਮਾਂ ਦੇ ਆਖੇ ਲੱਗਦੇ ਸੀ।
ਹੂੰ ਹੂੰ
ਸਰਕਾਰ ਭਾਵੇਂ ਕਾਂਗਰਸ ਦੀ ਹੁੰਦੀ ਭਾਵੇਂ ਅਕਾਲੀਆਂ ਦੀ, ਠੀਕ ਆ, ਮੁਲਾਜ਼ਮ ਦੇ ਪੱਖ ਪੂਰਦੇ ਸੀ ਉਹ।
ਜੀ। ਹੂੰ
ਹੁਣ ਤਾਂ ਹੀ ਅਸੀਂ ਮੁਲਾਜ਼ਮ ਮੰਗੀ ਜਾਂਦੇ ਆ, ਇਹ ਦਿੰਦੇ ਨਹੀਂ।
ਹੂੰ
ਉਹ ਸਮਾਂ ਸੀ ਜਦੋਂ ਮੰਗਦੇ ਨਹੀਂ ਆਪ ਦਿੰਦੀ ਸਰਕਾਰ।
ਜੀ।
ਮੁਲਾਜ਼ਮਾਂ ਦਾ ਡੀਏ ਪਤਾ ਨਹੀਂ ਕਿੰਨਾ ਰੋਕ ਲਿਆ ਇਹਨਾਂ ਨੇ ਕਿੰਨਾ ਨਹੀਂ।
ਹੂੰ
ਤੇ ਬਾਦਲ ਸਾਹਿਬ ਦੀ ਇੱਕ ਸ਼ਰਤ ਸੀਗੀ ਵੀ ਬਾਦਲ ਸਾਹਿਬ ਜਦੋਂ ਆਉਂਦੇ ਸੀ ਜਨਵਰੀ ਤੇ ਜੁਲਾਈ ਮੁਲਾਜ਼ਮਾਂ ਨੂੰ ਡੀਏ ਮਿਲਦਾ ਸੀ, ਕਾਂਗਰਸ ਦੇ ਰਾਜ ਵੀ ਮਿਲਦਾ ਸੀ। ਪਰ ਇਹਨਾਂ ਨੇ ਇਹੋ ਸ਼ੁਰੂ ਹੁਣ ਛੇ ਕਿਸ਼ਤਾਂ ਡਿਊ ਆ ਸਾਡੀਆਂ, ਸਾਨੂੰ ਕਿਸ਼ਤ ਨਹੀਂ ਮਿਲੀ। ਤੇ ਤਨਖਾਹ ਤਾਂ ਇਹਨਾਂ ਨੂੰ ਵਿਚਾਰੀਆਂ ਨੂੰ ਇਹਨਾਂ ਦਾ ਪਹਿਲਾਂ ਛੇ ਸੌ ਰੁਪਇਆ ਘੱਟ ਪਾਇਆ, ਮੁੜ ਕੇ ਪੰਦਰਾਂ ਪੰਦਰਾਂ ਸੌ ਘੱਟ ਪਾਇਆ, ਉਹ ਧਰਨੇ ਮੁਜ਼ਾਹਰੇ ਲਾ ਕੇ ਦੁਬਾਰਾ ਪਾਇਆ। ਇਹੋ ਜਿਹੇ ਸਰਕਾਰ ਦੇ ਕੰਮ। ਭਗਵੰਤ ਸਿੰਘ ਮਾਨ ਨੂੰ ਸਾਡੀ ਬੇਨਤੀ ਆ ਵੀ ਤੁਸੀਂ ਇਹ ਗੱਲ ਕਹੀ ਸੀ ਅਸੀਂ ਧਰਨੇ ਨਹੀਂ ਲੱਗਣ ਦੇਣੇ, ਤੇ ਤੁਸੀਂ ਧਰਨੇ ਲੱਗਣ ਲਈ ਸਾਨੂੰ ਮਜਬੂਰ ਕਰਤਾ। ਮਜਬੂਰ ਕਿਉਂ ਕੀਤਾ? ਤੁਸੀਂ ਇਹ ਵਾਅਦਾ ਕੀਤਾ ਸੀ ਕਿ ਤਨਖਾਹ ਦੁੱਗਣੀ ਕਰਾਂਗੇ, ਪਰ ਤਨਖਾਹ ਦੁੱਗਣੀ ਨਹੀਂ ਕੀਤੀ। ਪਰ ਹੁਣ ਇੱਕ ਗੱਲ ਯਾਦ ਰੱਖਿਆ ਜੇ, ਜੇ ਤਾਂ ਤਨਖਾਹ ਦੁੱਗਣੀ ਲਾਗੂ ਕਰਤੀ ਤਾਂ ਤੁਹਾਡੇ ਪੱਖ 'ਚ ਖੜਾਂਗੇ, ਨਹੀਂ ਤਾਂ ਤੁਹਾਡੀ ਵਿਰੋਧ ਕਰਾਂਗੇ, ਤੁਹਾਡੀ ਵਿਰੋਧੀ ਪਾਰਟੀ ਨਹੀਂ ਬਣਨ ਦੇਵਾਂਗੇ ਤੁਹਾਨੂੰ। ਸਾਡੀ ਸਰਕਾਰ ਨੂੰ ਬੇਨਤੀ ਆ, ਸਾਡੀ ਤਨਖਾਹ ਦੁੱਗਣੀ ਕਰੋ, ਅਸੀਂ ਤੁਹਾਡੇ ਹੱਕ 'ਚ ਹਾਂ। ਜੇ ਹੱਕ 'ਚ ਨਹੀਂ ਤਾਂ ਤੁਹਾਨੂੰ ਵਿਰੋਧੀ ਪਾਰਟੀ ਨੂੰ ਨਹੀਂ ਬਣਨ ਦੇਵਾਂਗੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਮਾਫੀ ਮੰਗਦਾ ਬਸ।
ਹਾਂਜੀ, ਕਿਵੇਂ ਦੇਖਦੇ ਹੋ ਜੀ, ਸਰਕਾਰ ਬੜੇ ਲਾਰੇ ਮੂਹਰੇ ਵਾਅਦੇ ਕਰਕੇ ਆਈ ਸੀ ਸੱਤਾ ਦੇ ਵਿੱਚ ਵੀ ਧਰਨੇ ਨਹੀਂ ਲੱਗਣਗੇ, ਚੁੰਨੀਆਂ ਨਹੀਂ ਰੁਲਣਗੀਆਂ, ਟੈਂਕੀਆਂ ਤੇ ਨਹੀਂ ਚੜ੍ਹਨਗੇ ਮੁਲਾਜ਼ਮ, ਅੱਜ ਉਹੀ ਧਰਨੇ ਲੱਗ ਰਹੇ ਨੇ, ਉਹੀ ਚੁੰਨੀਆਂ ਰੁਲ ਰਹੀਆਂ ਨੇ, ਕਿਵੇਂ ਦੇਖਦੇ ਹੋ ਜੀ?
ਅਸਲ 'ਚ ਨਾ ਇੱਕ ਨਵਾਂ ਖਾਸਾ ਬਣਿਆ ਰਾਜਨੀਤੀ ਦਾ ਵਿਸ਼ਵ ਪੱਧਰ ਦੇ ਉੱਤੇ।
ਹੂੰ
ਉਹ ਖਾਸਾ ਕੀ ਹੈ ਕਿ ਲੋਕਾਂ ਦੇ ਦਿਮਾਗਾਂ ਨਾਲ ਖੇਡਿਆ ਜਾਵੇ, ਇੱਕ ਵਾਰੀ ਝੂਠੇ ਵਾਅਦੇ ਕਰਕੇ ਸੱਤਾ ਤੇ ਕਾਬਜ਼ ਹੋਇਆ ਜਾਵੇ ਤੇ ਫਿਰ ਕਾਰਪੋਰੇਟ ਹਲਕਿਆਂ ਦੇ ਮੂਹਰੇ ਗੋਡੇ ਟੇਕ ਕੇ ਉਹਨਾਂ ਦੇ ਢਿੱਡ ਭਰਨ ਲਈ ਕੰਮ ਕੀਤਾ ਜਾਵੇ।
ਜੀ। ਹੂੰ ਜੀ।
ਇਹ ਲੰਮੇ ਇਹ ਵਿਸ਼ਵ ਪੱਧਰ ਤੇ ਹੀ ਇਉਂ ਹੋ ਰਿਹਾ।
ਹੂੰ
ਚਾਹੇ ਤੁਸੀਂ ਅਮਰੀਕਾ ਦੀ ਗੱਲ ਲੈ ਲਓ, ਯੂਰਪ ਦੀ ਗੱਲ ਲੈ ਲਓ, ਵਿਸ਼ਵ ਪੱਧਰ ਤੇ ਹੀ ਜਿੰਨੇ ਰਾਜਨੇਤਾ ਹੈ, ਮਾਨਸਿਕ ਰੋਗੀਆਂ ਦੀ ਤਰ੍ਹਾਂ ਉਹ ਵੱਡੇ ਵੱਡੇ ਕਾਰਪੋਰੇਟ ਅਦਾਰਿਆਂ ਦੇ ਥੱਲੇ ਲੱਗ ਕੇ ਕੰਮ ਕਰ ਰਹੇ ਹੈ।
ਹੂੰ ਜੀ
ਲੋਕਾਂ ਨੂੰ ਲੁੱਟਿਆ ਵੀ ਜਾ ਰਿਹਾ, ਕੁੱਟਿਆ ਵੀ ਜਾ ਰਿਹਾ। ਔਰ ਤੁਸੀਂ ਪਿੱਛੇ ਦੇਖ ਰਹੇ ਆ ਕਿ ਆ ਜਿਹੜਾ ਜਿਹਦੇ ਲਈ ਅਸੀਂ ਦੇਸ਼ ਦੇਸ਼ ਵਿਆਪੀ ਹੜਤਾਲ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ ਡੀਐਮਐਫ ਵੱਲੋਂ, ਉਹਦੇ ਵਿੱਚ ਜਿਹੜੇ ਚਾਰ ਲੇਬਰ ਕੋਡ ਹੈ, ਜਾਣੀ ਮਜ਼ਦੂਰਾਂ ਲਈ ਕਾਨੂੰਨ ਹੈ, ਜਾਂ ਜਿਹੜੀਆਂ ਖਾਦ ਦੀਆਂ ਵਸਤਾਂ ਤੋਂ ਟੈਰਿਫ ਹਟਾਏ ਆ, ਜਿਹੜੇ ਪ- ਪੰਜਾਬ ਦੇ ਖਾਸ ਕਰਕੇ ਕਿਸਾਨਾਂ ਲਈ ਜਿਹੜੇ ਹੈਗੇ ਆ ਬਹੁਤ ਹੀ ਘਾਤਕ ਹੈ, ਉਹ ਵੀ ਤੁਸੀਂ ਦੇਖ ਲਓ ਵੀ ਉਹ ਵੀ ਉਹਨਾਂ ਨੇ ਮੋਦੀ ਜਾਂ ਭਾਜਪਾ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਜਿਹੜੇ ਹੈਗੇ ਆ ਸਾਰੇ ਟੈਰਿਫ ਘੱਟ ਕਰ ਲਿਆ ਤਾਂ ਕਿ ਉਹਨਾਂ ਦਾ ਸਮਾਨ ਪੰਜਾਬ ਦੇ ਵਿੱਚ ਆਸਾਨੀ ਨਾਲ ਵਿਕ ਸਕੇ।
ਜੀ ਹੂੰ ਜੀ। ਪਰ ਉਹ ਤਾਂ ਅ, ਭਾਜਪਾ ਦੇ ਆਗੂ ਨੇ ਜੋ ਉਹ ਡਿਫੈਂਡ ਕਰ ਰਹੇ ਨੇ, ਕਹਿੰਦੇ ਇਹ ਹਜੇ ਤਾਂ ਖਰ- ਤੁਸੀਂ ਪੜ੍ਹਿਆ ਨਹੀਂ, ਹਜੇ ਇਹਨੂੰ ਪੜ੍ਹੋ ਪਹਿਲਾਂ, ਫੇਰ ਉੱਤੇ ਜਾ ਕੇ ਸਵਾਲ ਕਰਿਓ।
ਦੇਖੋ, ਜਦੋਂ ਅਸੀਂ ਕਿਸਾਨ ਅੰਦੋਲਨ ਲੜਿਆ ਪਿੱਛੇ ਜੀ, ਡਿਫੈਂਡ ਤਾਂ ਉਹ ਉਦੋਂ ਵੀ ਕਰਦੇ ਸੀ, ਪਰ ਜਦੋਂ ਸਾਡੇ ਕਿਸਾਨਾਂ ਦੇ ਨਾਲ ਮੀਟਿੰਗ 'ਚ ਹੁੰਦੇ ਸੀ ਉਦੋਂ ਉਹਨਾਂ ਨੂੰ ਗੱਲ ਨਹੀਂ ਆਉਂਦੀ ਸੀ, ਨਾ ਕਿਸੇ ਖੇਤੀ ਮੰਤਰੀ ਵਾਲੇ ਨੂੰ ਗੱਲ ਆਉਂਦੀ ਸੀ, ਨਾ ਕਿਸੇ ਫਾਈਨਾਂਸ ਮਿਨਿਸਟਰ ਨੂੰ ਗੱਲ ਆਉਂਦੀ ਸੀ।
ਜੀ ਹੂੰ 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 ਹੂੰ
ਉੱਥੇ ਉਹ ਫਿਰ ਜੋ ਉਦੋਂ ਹੋਇਆ, ਦੇਖੋ ਉਹ ਕਾਰਪੋਰੇਟ ਅਦਾਰਿਆਂ ਦੇ ਇਹ ਦਲਾਲ ਹੈ, ਔਰ ਦਲਾਲ ਬੰਦਾ ਤਾਂ ਆਪਦੇ ਮਾਲਕ ਦੇ ਪੱਖ 'ਚ ਹੀ ਭੁਗਤੂਗਾ, ਉਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂਗਾ।
ਹੂੰ
ਪਰ ਗੱਲ ਤਾਂ ਆਮ ਲੋਕਾਂ ਦੀ ਹੈ ਕਿ ਆਮ ਲੋਕਾਂ ਲਈ ਕੀ ਕੀਤਾ ਜਾ ਰਿਹਾ, ਕਿਸਾਨਾਂ ਲਈ ਕੀ ਕੀਤਾ ਜਾ ਰਿਹਾ, ਮਜ਼ਦੂਰਾਂ ਲਈ ਕੀ ਕੀਤਾ ਜਾ ਰਿਹਾ, ਮੁਲਾਜ਼ਮਾਂ ਲਈ ਕੀ ਕੀਤਾ ਜਾ ਰਿਹਾ।
ਹੂੰ
ਪਬਲਿਕ ਸੈਕਟਰ ਦੇ ਅਦਾਰੇ ਇਹਨਾਂ ਨੇ ਸੋਚ ਲਿਆ ਕਿ ਅਸੀਂ ਖਤਮ ਕਰ ਦੇਣੇ ਆਉਣ ਵਾਲੇ ਸਮੇਂ 'ਚ, ਤੇ ਸਾਰੇ ਪਬਲਿਕ ਸੈਕਟਰ ਦੇ ਅਦਾਰੇ ਅਸੀਂ ਅੰਬਾਨੀਆਂ ਨੂੰ ਦੇ ਦੇਣੇ ਆ ਜਾਂ ਅਡਾਨੀਆਂ ਨੂੰ ਦੇ ਦੇਣੇ ਆ। ਤੁਸੀਂ ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਮਿਸ਼ਨ ਹੈ ਕਿ ਲੋਕਾਂ ਦਾ ਕਚੁੰਬਰ ਕੱਢ ਕੇ ਰੱਖ ਦੇਣਾ, ਲੋਕ ਦੋ ਵਕਤ ਦੀ ਰੋਟੀ ਲਈ ਵੀ ਤਰਸਣਗੇ।
ਜੀ, ਬਹੁਤ ਬਹੁਤ ਧੰਨਵਾਦ।
Thank you.